ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ਲੋਕ ਮਹੱਲਾ ਤੀਜਾ। ਸਤਿਗੁਰ ਤੇ ਜੋ ਮੋਹ ਫਿਰੇ, ਸੇ ਬੱਧੇ ਦੁਖ ਸਹਾਹੀ। ਫਿਰ ਫਿਰ ਮਿਲਣ ਨ ਪਾਇਨੀ, ਜੰਮਹਿ ਤੈ ਮਰ ਜਾਹੀ। ਸਤਿਗੁਰ ਤੇ ਜੋ ਮੋਹ ਫਿਰੇ, ਸੇ ਬੱਧੇ ਦੁਖ ਸਹਾਹੀ। ਫਿਰ ਫਿਰ ਮਿਲਣ ਨ ਪਾਇਨੀ, ਜੰਮਹਿ ਤੈ ਮਰ ਜਾਹੀ। ਸਹਸਾ ਰੋਗ ਨ ਛੋਡਈ, ਦੁਖ ਹੀ ਮਹਿ ਦੁਖ ਪਾਹੀ। ਨਾਨਕ ਨਦਰੀ ਬਖਸ ਲੇਹ, ਸਬਦੇ ਮੇਲ ਮਿਲਾਹੀ। ਮਹੱਲਾ ਤੀਜਾ। ਜੋ ਸਤਿਗੁਰ ਤੇ ਮੋਹ ਫਿਰੇ, ਤਿਨਾ ਠੌਰ ਨਾ ਠਾਉ। ਜਿਉ ਛੁੱਟੜ ਘਰ ਘਰ ਫਿਰੈ, ਦੁਹ ਚਾਰਣ ਬਦ ਨਾਉ। ਨਾਨਕ ਗੁਰਮੁਖ ਬਖਸ਼ੀਐ, ਸੇ ਸਤਿਗੁਰ ਮੇਲ ਮਿਲਾਉ। ਪੌੜੀ। ਜੋ ਸੇਵਹਿ ਸਤ ਮੁਰਾਰ, ਸੇ ਭਵ ਜਲ ਤਰ ਗਿਆ।
ਜੋ ਬੋਲਹਿ ਹਰ ਹਰ ਨਾਉ, ਤਿਨ ਜਮ ਛੱਡ ਗਿਆ। ਸੇ ਦਰਗਹ ਪੈਦੀ ਜਾਹੇ, ਜਿਨਾ ਹਰ ਜਪ ਲਿਆ। ਹਰ ਸੇਵਹਿ ਸੇਈ ਪੁਰਖ, ਜਿਨਾ ਹਰ ਤੁਧ ਮਇਆ। ਗੁਣ ਗਾਵਾ ਪਿਆਰੇ ਨਿਤ, ਗੁਰਮੁਖ ਭ੍ਰਮ ਭਉ ਗਿਆ। ਹਰ ਸੇਵਹਿ ਸੇਈ ਪੁਰਖ, ਜਿਨਾ ਹਰ ਤੁਧ ਮਇਆ। ਗੁਣ ਗਾਵਾ ਪਿਆਰੇ ਨਿਤ, ਗੁਰਮੁਖ ਭ੍ਰਮ ਭਉ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।